ਅੱਜ ਅੱਧੀ ਰਾਤ ਨੂੰ ਜੋ ਕਾਰਵਾਈ ਕਮੇਟੀ ਘਰ ਨੇ ਔਰ ਏਡੀਸੀ ਸਾਹਿਬ ਦੀ ਰਹਿਨਮਾਈ ਜੋ ਗੁਰਦਾਸਪੁਰ ਦੁਕਾਨਦਾਰਾਂ ਦੇ ਨਾਲ ਧੱਕਾ ਹੋਇਆ, ਮੈਂ ਉਹਦੀ ਨਿਖੇਧੀ ਕਰਦਾ, ਕਿਉਂਕਿ ਦਿਨ ਦੇ ਟਾਈਮ ਕਾਰਵਾਈਆਂ ਹੁੰਦੀਆਂ ਨੇ, ਰਾਤ ਦੇ ਟਾਈਮ ਚੋਰਾਂ ਵਾਂਗੂ ਇਹ ਕਾਰਵਾਈਆਂ ਠੀਕ ਨਹੀਂ ਲੱਗਦੀਆਂ। ਕਿਸੇ ਦਾ ਅੰਦਰ ਸਮਾਨ ਪਿਆ ਦਾ, ਕਿਸੇ ਦਾ ਫਰੂਟ ਪਿਆ ਦਾ, ਕਿਸੇ ਦੇ ਅੰਦਰ ਪੈਸੇ ਪਏ ਦੇ, ਕਾਊਂਟਰ ਤੱਕ ਚੁੱਕ ਕੇ ਲੈ ਗਏ ਨੇ। ਇਹ ਇਹਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਆਪਾਂ ਵਪਾਰ ਮੰਡਲ ਗੁਰਦਾਸਪੁਰ ਉਹਨਾਂ ਦੀ ਨਿਖੇਧੀ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਤਾੜਨਾ ਕਰਦੇ ਹਾਂ ਕਿ ਇਹੋ ਜਿਹੀਆਂ ਕਾਰਵਾਈਆਂ ਬੰਦ ਕਰਨ, ਨਹੀਂ ਤਾਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਕੀਤਾ ਜਾਵੇਗਾ। ਮੈਂ ਏਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਕਾਰਵਾਈਆਂ ਤੇ ਨੱਥ ਪਾਉਣ। ਅਗਰ ਸ਼ਹਿਰ ਦੀ ਕੋਈ ਇੰਕਰੋਚਮੈਂਟ ਦੀ ਜਾਂ ਕੋਈ ਤੁਹਾਨੂੰ ਟ੍ਰੈਫਿਕ ਦੀ ਸਮੱਸਿਆ ਤੇ ਸਾਡੇ ਨਾਲ ਮੀਟਿੰਗ ਕਾਲ ਕਰਨ, ਅਸੀਂ ਇਹਨੂੰ ਸਮੱਸਿਆ ਦਾ ਹੱਲ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਹੱਲ ਹੁੰਦੇ ਨੇ। ਅੱਜ ਅਫਸਰ ਕੋਈ ਸੁਣ ਕੇ ਗੱਲ ਰਾਜੀ ਨਹੀਂ। ਗੁਰਦਾਸਪੁਰ ਸ਼ਹਿਰ ਦੇ ਅੰਦਰ ਕਿੰਨੀਆਂ ਚੋਰੀਆਂ ਹੋਈਆਂ, ਕੋਈ ਟਰੇਸ ਨਹੀਂ ਹੋਈ। ਕਿੰਨੀ ਸਨੈਚਿੰਗ ਹੋ ਰਹੀ ਹੈ, ਕੋਈ ਬੰਦਾ ਨਹੀਂ ਫੜਿਆ ਜਾ ਰਿਹਾ। ਕਿੰਨੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਿੰਨੀਆਂ ਫਿਰੌਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ, ਤੁਹਾਡੇ ਕੋਲ ਛੁਪੇ ਨਹੀਂ ਹੈ। ਇਸ ਕਰਕੇ ਮੈਂ ਇਹ ਅਸੀਂ ਤਾਂ ਅੱਗੇ ਹੀ ਮਰੇ ਪਏ ਹਾਂ।
ਕੋਈ ਨੋਟਿਸ ਜਾਰੀ ਕੀਤਾ ਗਿਆ ਤੋੜਨ ਤੋਂ ਬਾਅਦ?
ਕੋਈ ਇਹਨਾਂ ਨੇ ਨੋਟਿਸ ਨਹੀਂ ਜਾਰੀ ਕੀਤਾ। ਦਿਨ ਦੇ ਟਾਈਮ ਆਂਦੇ, ਦੁਕਾਨਦਾਰਾਂ ਨੂੰ ਨੋਟਿਸ ਦਿੰਦੇ ਤੇ ਦੋ ਦਿਨ ਦੇ ਅੰਦਰ ਅੰਦਰ ਸਮਾਨ ਤੂੰ ਆਪਣਾ ਅੰਦਰ ਕਰ ਲੈ। ਜੇ ਇਹ ਨਾ ਕਰਦੇ ਤੇ ਗੁਨਾਹਗਾਰ ਸੀ।
ਕੱਲ੍ਹ ਇੱਕ ਇਹਨਾਂ ਵੱਲੋਂ ਅਨਾਉਂਸਮੈਂਟ ਕਰਾਈ ਗਈ ਸੀ ਕਿ ਇਨਕਰੋਚਮੈਂਟ ਨੂੰ ਲੈ ਕੇ, ਉਹ ਕੀ ਸੀ ਅਨਾਉਂਸਮੈਂਟ, ਉਹਦੇ ਬਾਰੇ?
ਅਨਾਉਂਸਮੈਂਟ ਕਰਾਈ ਸੀ। ਅਨਾਉਂਸਮੈਂਟ ਕਿਹਨਾਂ ਵਾਸਤੇ ਕਰਾਈ ਸੀ? ਅਸੀਂ ਤਾਂ ਸਥਾਈ ਲੋਕ ਹੈ, ਅਸੀਂ ਪ੍ਰਾਪਰਟੀ ਟੈਕਸ ਦਿੰਦੇ ਆ, ਅਸੀਂ ਬਿਜਲੀ ਦੇ ਬਿੱਲ ਦਿੰਦੇ ਆ, ਅਸੀਂ ਟੈਕਸਾਂ ਦਿੰਦੇ ਆ। ਅਨਾਉਂਸਮੈਂਟ ਕਿਹਦੇ ਵਾਸਤੇ? ਜਿਨ੍ਹਾਂ ਸੜਕਾਂ ਜਾਮ ਕੀਤੀਆਂ ਨੇ, ਜਿਨ੍ਹਾਂ ਸੜਕਾਂ ਤੇ ਰੇਹੜੀਆਂ ਲਾ ਕੇ ਦੋ ਹਜ਼ਾਰ ਰੇਹੜੀ ਜਿਹੜੀ ਲੱਗੀ ਹੈ, ਸੜਕਾਂ ਤੇ ਜਾਮ ਕੀਤੀਆਂ ਫੋਰ ਵੀਲਰਾਂ ਨੇ। ਅਗਰ ਇਹੀ ਹੱਲ ਤਰੀਕੇ ਨਾਲ ਸਾਨੂੰ ਕਹਿਣ ਤੇ ਅਸੀਂ ਇਹਦਾ ਹੱਲ ਕਰੀਏ। ਅੱਜ ਜੋ ਗੁਰਦਾਸਪੁਰ ਸ਼ਹਿਰ ਦੇ ਵਪਾਰੀਆਂ ਨਾਲ ਧੱਕਾ ਕੀਤਾ ਵਾ, ਇਹ ਸਹਿਣ ਨਹੀਂ ਹੋਵੇਗਾ। ਅਗਲਾ ਸਟੈਪ ਅਸੀਂ ਦੇਖਦੇ ਹਾਂ, ਤੁਹਾਨੂੰ ਇਹ ਗੱਲ ਦੱਸਤੀ ਹੈ ਕਿ ਸਾਡੀ ਪਹਿਲੀ ਡਿਮਾਂਡ ਇਹ ਹੈ ਕਿ ਈਓ ਸਾਹਿਬ, ਏਡੀਸੀ ਸਾਹਿਬ, ਜਿਨ੍ਹਾਂ ਦੀ ਰਹਿਨਮਾਈ 'ਚ ਇਹ ਧੱਕਾ ਕੀਤਾ ਗਿਆ, ਅਗਰ ਉਹ ਲੋਕ ਸਾਡੇ ਇਹ ਜਿੰਨੇ ਦੁਕਾਨਦਾਰ ਭਰਾ ਨੇ, ਇਹਨਾਂ ਨੂੰ ਆ ਕੇ ਸੈਟੀਸਫਾਈ ਨਹੀਂ ਕਰਦੇ, ਆਪਣੀ ਗਲਤੀ ਨਹੀਂ ਮੰਨਦੇ, ਤੇ ਫਿਰ ਅਸੀਂ ਅਗਲਾ ਸਟੈਪ ਜਿਹੜਾ ਵਪਾਰ ਮੰਡਲ ਚੁੱਕਾਂਗੇ। ਇਹਦੇ ਵਿੱਚ ਅਸੀਂ ਕੋਈ ਵੱਡਾ ਸੰਘਰਸ਼ ਕਰਾਂਗੇ। ਫਿਰ ਅਸੀਂ ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ।
ਅਧਿਕਾਰੀ ਆਇਆ ਕੋਈ ਹਲੇ ਤੱਕ?
ਐਸਐਚਓ ਸਾਹਿਬ ਆਏ ਨੇ ਤੇ ਮਾਨ ਸਾਡੇ ਡੀਐਸਪੀ ਸਾਹਿਬ ਆਏ ਨੇ, ਉਹਨਾਂ ਨੇ ਵੀ ਇਹ ਕਿਹਾ ਵਾ ਕਿ ਬਹੁਤ ਗਲਤ ਕੀਤਾ ਗਿਆ ਵਾ, ਇੱਕ ਤਰਫਾ ਕੀਤਾ ਗਿਆ ਵਾ। ਤੁਸੀਂ ਦੇਖੋ, ਉਹ ਦੁਕਾਨ ਦਾ ਸ਼ਟਰ ਤੱਕ ਤੋੜਤਾ, ਇਹਦੇ ਦੁਕਾਨ ਦਾ ਲੈਂਟਰ ਤੱਕ ਤੋੜਤਾ ਗਿਆ। ਇਹਦੀ ਭਰਪਾਈ ਕੌਣ ਕਰੇਗਾ? ਤੁਸੀਂ ਸਾਰੇ ਪ੍ਰੈਸ ਵਾਲੇ ਆਇਓ, ਸਾਰੀਆਂ ਫੋਟੋਆਂ ਜਿਹੜੀਆਂ ਪਾਓ, ਕਿਸ ਤਰੀਕੇ ਦਾ ਨੁਕਸਾਨ ਕੀਤਾ ਗਿਆ। ਜੇ ਸੈਂਟਰ 'ਚ ਦੋ ਬੈਂਚ ਚੁੱਕੇ ਗਏ ਨੇ, ਸਾਈਡ ਵਾਲੇ ਕਿਉਂ ਨਹੀਂ ਚੁੱਕੇ ਗਏ? ਕਿਉਂ ਉੱਥੇ ਮੱਛੀ ਮਿਲਦੀ ਹੈ? ਕਿਉਂ ਉੱਥੇ ਸਮਾਨ ਮਿਲਦਾ ਵਾ? ਕਿਉਂ ਨਹੀਂ ਚੁੱਕੇ ਗਏ? ਮੈਂ ਕਹਿੰਦਾ ਜੇ ਇੱਕ ਲਾਈਨ ਦੇ ਵਿੱਚ ਆ ਮੈਂ ਵੇਖਿਆ ਛੋਟੇ ਛੋਟੇ ਥੜੇ ਤੋੜ ਕੇ ਇਹਨਾਂ ਨੂੰ ਜਿਹੜੇ ਮਨ ਨੂੰ ਸ਼ਾਂਤੀ ਮਿਲੀ ਹੈ ਨਾ, ਇਹ ਚੰਗੀ ਗੱਲ ਨਹੀਂ ਹੈ। ਇਹ ਸਾਡੇ ਵਿੱਚੋਂ ਨੇ, ਸਾਡੇ ਵਿੱਚੋਂ ਰਹਿਣ ਵਾਲੇ ਨੇ। ਤੇ ਇਸ ਕਰਕੇ ਮੈਂ ਇਹਨਾਂ ਨੂੰ ਵੀ ਗੱਲ ਕਰਨਾ ਕਿ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਅਫਸਰਾਂ ਦੇ ਨਾਲ ਕਰੋ, ਪਰ ਆਪਣਾ ਸ਼ਹਿਰ ਦਾ ਵੀ ਵੇਖੋ, ਤੇ ਜੇ ਕਰਨੀ ਹੈ ਤੇ ਇੱਕ ਤਰਫਾ ਕਰੋ। ਵਿੱਚੋਂ ਛੱਡ ਛੱਡ ਕੇ ਜੋ ਕਰਦੇ ਨੇ, ਫਿਰ ਅਸੀਂ ਵਿੱਚੋਂ ਫੜ ਫੜ ਕੇ ਕਰਾਂਗੇ ਵੀ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ।